ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਹੈ ਵੀ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ 'ਚ। ਹੋਰ ਤੁਸੀਂ ਸਾਰੇ ਘੈਂਟ ਹੋਵੋਗੇ, ਆਪਾਂ ਵੀ ਪੂਰੇ ਘੈਂਟ ਆ ਬਈ। ਤੇ ਅੱਜ ਛੁੱਟੀ ਮਾਰ ਹੀ ਲਈ ਆਪਾਂ, ਕੱਲ੍ਹ ਦੇ ਬਲੌਗ 'ਚ ਕਿਹਾ ਸੀ ਵੀ ਛੁੱਟੀ ਮਾਰਦੇ ਨਹੀਂ ਹੈਗੇ, ਸਕੂਲ ਜਾਵਾਂਗੇ। ਤੇ ਚੱਲਦੇ ਆਂ ਵੀ ਟਰੈਕਟਰ ਕੋਲੇ ਤੇ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹੈਗੇ ਤੇ ਕਰਦੇ ਆਂ ਫਿੱਟ ਬਈ। ਅੱਜ ਨੂੰ ਹਿੱਸਾ ਹੁੱਸਾ ਲਾਈ ਦੇਵਾਂਗੇ ਅੱਜ। ਤੇ ਬਣੇ ਰਹੋ ਬਲੌਗ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ। ਦਿਖਾਉਂਦੇ ਤੁਹਾਨੂੰ ਉੱਥੇ ਪਹੁੰਚ ਕੇ। ਲਓ ਵੀ ਮਿੱਤਰੋ, ਪਹੁੰਚ ਗਏ ਤੇ ਕਰੋ ਚੈੱਕ ਬਈ। ਲਾਤਾ ਹਿੱਸਾ, ਲੀਕ ਹੋਣੋਂ ਹਟਾਤਾ ਤੇ ਕਰਦੇ ਆ ਬਸ ਹੋਰ ਜਿਹੜਾ ਮਾੜਾ ਮੋਟਾ ਰਹਿ ਗਿਆ ਫਿੱਟ ਫੁੱਟ ਦਾ, ਟਾਪਾ ਟੂਪਾ ਰੱਖਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਬਣੇ ਰਹੋ ਵੀ ਬਲੌਗ ਦੇ ਨਾਲ, ਸਾਰਾ ਦਿਖਾਵਾਂਗੇ ਜਿੰਨਾ ਕੁਛ ਅੱਜ ਕਰਾਂਗੇ। ਉਹ ਬਾਈ ਬਾਹਰ ਧੋਈ ਜਾਂਦਾ ਗਾ ਤੇ ਕਰਦੇ ਆ ਫਿੱਟ ਬਈ ਇਹਨੂੰ। ਮਿੱਤਰੋ, ਤੇ ਆਪਾਂ ਬੈਲਟ ਲਵਾਉਣ ਆਏ ਸੀ ਆਪਣਾ ਪੁਰਜੇ ਦੀ ਟੈਂਕੀ ਦੇ, ਤੇ ਇੱਕ ਆਹ ਇਹ 'ਤੇ ਸੁਰਾਖ ਕਢਾਉਣਾ ਗਾ, ਇਹ ਕਰਾਉਂਦੇ ਆ, ਫਿਰ ਚੱਲਦੇ ਆ। ਤੇ ਇੱਕ ਬਈ ਆਪਣਾ ਇੱਕ ਪੰਗਾ ਪੈ ਗਿਆ ਛੋਟਾ ਜਿਹਾ, ਲਿਫਟ ਵਾਲਾ ਟਾਪਾ ਸਾਰਾ ਹੀ ਖਰਾਬ ਆ, ਉਹਦਾ ਕੰਮ ਕਰਾਉਣਾ ਪਊ। ਚਲੋ ਦੇਖਦੇ ਆ ਕੀ ਬਣਦਾ ਵੀ। ਬਣੇ ਰਹੋ ਬਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ ਵੀ ਮਿੱਤਰੋ, ਕਰੋ ਚੈੱਕ, ਲਾਤੀਆਂ ਪਾਈਪਾਂ, ਸਾਰਾ ਡਾਊਨ, ਟੈਂਕੀ ਜੜਤੀ ਤੇ ਇੱਕ ਫਿਲਟਰ ਰਹਿੰਦਾ ਸੀ, ਉਹ ਵੀ ਪਾਤਾ। ਕਰੀ ਜਾਂਦੇ ਰੈਡੀ, ਬਸ ਵੀ ਇੱਕ ਦੋ ਦਿਨਾਂ ਚ ਹੋ ਜੂਗਾ ਚੱਲਦਾ। ਤੇ ਕੱਲ੍ਹ ਨੂੰ ਟਾਇਰ ਲੈਣ ਵੀ ਜਾਣਾ ਫਿਰ, ਤੇ ਦਿਖਾਉਂਦੇ ਆ ਵੀ ਤੁਹਾਨੂੰ। ਬਣੇ ਰਹੋ ਬਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀ, ਸ਼ੇਅਰ ਕਰ ਦਿਓ ਵੀਡੀਓ। ਕਰੋ ਚੈੱਕ।
ਚੱਲ ਲੈ ਲੈਣਾ, ਕੋਈ ਗੱਲ ਨਹੀਂ, ਦੇ ਦੇਣਾ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਆ ਵੀ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ 'ਚ। ਤੇ ਕੱਲ੍ਹ ਵਾਲਾ ਬਲੌਗ ਬਈ ਵਿਚਾਲੋਂ ਹੀ ਛੱਡਤਾ ਸੀ ਆਪਾਂ, ਉਹ 'ਚ ਹੀ ਜੋੜ ਦਾਂਗੇ ਚਲੋ। ਤੇ ਅੱਜ ਆਪਾਂ ਚੱਲੇ ਆਂ ਬਈ ਟਾਇਰ ਲੈਣ ਸਰਸੇ, ਤੇ ਦਿਖਾਉਂਦੇ ਆਂਗੇ ਤੁਹਾਨੂੰ ਆਪਾਂ ਟਾਇਰ ਵੀ ਕਿਹੜੇ ਲੈਣੇ ਹੈਗੇ। ਬਣੇ ਰਹੋ ਬਲੌਗ ਦੇ ਨਾਲ ਤੇ ਮਿਲਦੇ ਆਂ ਬਈ ਹੁਣ ਤੁਹਾਨੂੰ ਸਰਸੇ ਪਹੁੰਚ ਕੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ। ਹਾਂਜੀ ਮਿੱਤਰੋ, ਤੇ ਬਾਈ ਆ ਗਿਆ ਸੀ, ਟਾਇਰ ਲੱਦਦੇ ਆਂ ਆਪਾਂ ਤੇ ਫਿਰ ਚੱਲਦੇ ਆਂ ਬਈ, ਦਿਖਾਉਂਦੇ ਆਂ ਤੁਹਾਨੂੰ ਸਰਸੇ ਪਹੁੰਚ ਕੇ, ਤੇ ਬਣੇ ਰਹੋ ਬਈ ਬਲੌਗ ਦੇ ਨਾਲ।
ਲੈਣਾ ਨਾ ਪਾਰ ਕਰਕੇ ਫਿਰ
ਚੱਲ ਪਏ। ਯਾਰ ਰੱਖ ਲਏ ਪਿੱਛੇ ਸਾਰੇ ਆਪਣੇ, ਆਉਂਦੇ ਹੋਏ ਤੂੰ ਵੱਡੇ ਹੋਣਗੇ। ਬਣੇ ਰਹੋ ਬਈ ਬਲੌਗ ਦੇ ਨਾਲ। ਹਾਂਜੀ ਮਿੱਤਰੋ, ਪਹੁੰਚ ਗਏ ਤੇ ਕਰਦੇ ਆਂ ਬਾਈ ਨਾਲ ਗੱਲਬਾਤ, ਫਿਰ ਤੁਹਾਨੂੰ ਦਿਖਾਉਂਦੇ ਆਂ। ਹਾਂਜੀ।
ਇਸੇ 'ਚ ਪੈ ਜਾਣਗੇ?
ਨਹੀਂ ਨਹੀਂ, ਰਿਮ ਅੱਡ ਨੇ। ਹਾਂ, ਕਰਦੇ ਆਂ ਗੱਲਬਾਤ ਤੇ ਦਿਖਾਉਂਦੇ ਆਂ ਵੀ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ ਮਿੱਤਰੋ, ਲੋ ਵੀ ਕਰੋ ਦਰਸ਼ਨ ਟਾਇਰਾਂ ਦੇ ਤੇ ਆਹ ਕਰੋ ਚੈੱਕ ਵੀ, ਇੱਕ ਤਾਂ ਪਿਆ ਤੇ ਇੱਕ ਪਿਆ ਗਾ। ਇਹ 80-85% ਚੱਲੇ ਹੋਏ ਨੇਗੇ। ਤੇ 16 ਦੇ ਆਪਾਂ ਰਾਈਸ ਤੇ ਲੈ ਲਏ ਰੇਡੀਅਲ, ਤੇ ਆਉਂਦਾ ਬਾਈ ਬਸ ਰਿਮ ਮੰਗਾਇਆ, ਆਪਾਂ ਕਰਦੇ ਹਾਂ ਗੱਲਬਾਤ, ਆ ਲੈਂਦੇ ਹੈਗੇ। ਤੇ ਲਓ ਜੀ, ਰਿਮ ਦੇਖਣਾ, ਦੇਖਦੇ ਹਾਂ।
ਇੱਕ ਆ ਪਈ, ਠੀਕ ਹੈ।
ਠੀਕ ਹੈ ਜੀ।
ਇੱਕ ਆ ਪਈ।
ਠੀਕ ਹੈ ਜੀ।
ਦੋ ਪਲੇਟਾਂ ਹੈ, ਠੀਕ ਹੈ।
ਕੋਈ ਗੱਲ ਨਹੀਂ।
ਹੋਰ ਮੈਂ ਤੁਹਾਨੂੰ ਦੱਸ ਆਇਆ।
ਚਲੋ।
ਲਓ ਜੀ, ਆਹ ਰਿਮ ਨੇ ਆਪਣੇ, ਕਰੋ ਚੈੱਕ ਤੇ ਕਰਦੇ ਆ ਬਾਈ ਨਾਲ ਰੇਟ ਮੁਕਾਉਂਦੇ ਆ। ਲਓ ਵੀ ਮਿੱਤਰੋ, ਰਿਮ ਚੱਕ ਲਈਏ ਤੇ ਥੋੜਾ ਜਿਹਾ ਸਮਾਨ ਫੜਨਾ, ਉਹ ਫੜ ਕੇ ਤੇ ਫਿਰ ਆਉਨੇ ਆਗੇ, ਕਰਾਉਨੇ ਆ ਟਾਇਰ ਫਿੱਟ ਤੇ ਲੱਦ ਕੇ ਚੱਲਦੇ ਆਂ ਬਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ ਬਈ। ਬਣੇ ਰਹੋ ਬਲੌਗ ਦੇ ਨਾਲ। ਲਓ ਮਿੱਤਰੋ, ਕਰੋ ਚੈੱਕ, ਪਿਛਲੀ ਜੋੜੀ ਆਪਾਂ ਕਢਵਾ ਲਈ ਤੇ ਕਰਾਉਨੇ ਆ ਫਿੱਟ, ਦੂਜੀ ਵੀ ਲਿਆਉਨੇ ਆ, ਕਰਦੇ ਆ ਫਿੱਟ ਤੇ ਵੀ ਬਣੇ ਰਹੋ ਬਲੌਗ ਦੇ ਨਾਲ। ਤੁਹਾਨੂੰ ਸਾਰਾ ਦਿਖਾਵਾਂਗੇ ਬਲੌਗ। ਤੇ ਹਨੇਰਾ ਤਾਂ ਆਪਾਂ ਨੂੰ ਹੋ ਹੀ ਜਾਣਾ ਗਾ, 6:30 ਤਾਂ ਹੋ ਹੀ ਗਏ। ਦੇਖੀ ਚੱਲਿਓ ਬਈ। ਲਓ ਮਿੱਤਰੋ, ਕਰੋ ਚੈੱਕ, ਲੱਗ ਗਿਆ ਫਿੱਟ ਹੁਣ ਟਾਇਰ। ਤੇ ਉਹਨਾਂ ਦਾ ਵੀ ਮੇਰੇ ਥੋੜਾ ਜਿਹਾ ਕੰਮ ਗਏ ਨੇ, ਆਉਂਦੇ ਆ ਤੇ ਦੂਜੇ ਆਪਾਂ ਕਢਵਾਉਂਦੇ ਆ ਤੇ ਫਿਰ ਚੱਲਦੇ ਆ ਬਈ। ਲਓ ਮਿੱਤਰੋ, ਕਰੋ ਚੈੱਕ, ਥੋੜਾ ਹਨੇਰਾ ਹੋ ਗਿਆ, ਟਾਇਰ ਆਪਣੇ ਲੋਡ ਹੋ ਗਏ ਤੇ ਚੱਲਦੇ ਆ, ਬਿੱਲ ਬਣਵਾ ਲਈਏ ਬਈ, ਫਿਰ ਚੱਲਦੇ ਆ। ਹਾਂਜੀ ਮਿੱਤਰੋ, ਚੱਲ ਪਏ ਤੇ ਟਾਇਰ ਆਪਾਂ ਲੱਦ ਲਏ ਬਈ, ਕਰੋ ਚੈੱਕ। ਤੇ ਬਿੱਲ ਆਪਣਾ ਬਣ ਗਿਆ, ਲੱਖ ਰੁਪਈਆ ਲਾਤਾ ਅੱਜ ਪੂਰਾ। ਤੇ ਆਹ ਵੀਡੀਓ ਨੂੰ ਦੇਖਣ ਖਾਤਰ ਧੰਨਵਾਦ ਬਈ, ਮਿਲਦੇ ਆ ਹੁਣ ਅਗਲੇ ਬਲੌਗ 'ਚ। ਤੇ ਹੋਰ ਵੀਡੀਓਜ਼ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।